ਹਾਂ ਜੀ ਆਮਾ ਜੀ ਜੋਤੇ ਜਤੋ ਇਹ ਕੀ ਮਾਮਲਾ ਗਿਆ ਜਿਹੜਾ ਪੂਰਾ ਸਾਡੇ ਸਾਹਮਣੇ ਵਾਲੇ ਨਾਲ ਲੜਾਈ ਹੋਈ ਸੀ ਜੀ ਉਹ ਉਹਦਾ ਘਰ ਲਗੰਦੇ ਨਿਗਾ ਰੱਖਦਾ ਸੀ ਤੇ ਮੈਂ ਉਸ ਨੂੰ ਕਿਹਾ ਬਈ ਤੇਰਾ ਘਰ ਲਾ ਇਦਾਂ ਇਦਾਂ ਰੱਖਿਆ ਉਹਨੇ ਕਸਟ ਬਾਰੇ ਬਹੁਤ ਬੋਲੀ ਤੇ ਉਸ ਦੇ ਵਿੱਚ ਸਾਡੀ ਗੱਲ ਵੱਧ ਗਈ ਗਾਲੀ ਗਲੋਚ ਕਾਫੀ ਹੋਈ ਤੇ ਮੈਂ ਉਹਨੇ ਮੇਰੀ ਪੋਸਟ ਪਾਤੀ ਮੈਂ ਗਾਲਾਂ ਕੱਢ ਰਹੀ ਐ ਤਿੰਨ ਤਿੰਨ ਚਾਰ ਪੋਸਟਾਂ ਪਾਤੀਆਂ ਮੇਰੀ ਇੰਸਟਾਗ੍ਰam ਤੇ ਇਸ ਚੀਜ਼ ਬਾਰੇ ਮੈਨੂੰ ਪਤਾ ਨਹੀਂ ਸੀ ਬਿਲਕੁਲ ਵੀ ਤੇ ਮੈਨੂੰ ਹਰਮਪੁਰ ਤੋਂ ਫੋਨ ਆਇਆ ਤਾਂ ਸਾਨੂੰ ਪਤਾ ਲੱਗਿਆ ਕਿ ਸਾਡੀ ਪੋਸਟ ਪਾਈ ਹੋਈ ਐ ਤੇ ਅਸੀਂ ਇੱਕ ਡੇਢ ਵਜੇ ਥਾਣੇ ਕੰਪਲੀਟ ਕਰਨ ਗਏ ਤੇ ਉਹਨਾਂ ਨੇ ਕੰਪਲੀਟ ਲਿਖ ਲਈ ਤੇ ਉਸਨੇ ਵੀ ਕੰਪਲੀਟ ਦਿੱਤੀ ਸਾਡੀ ਕੰਪਲੀਟ ਦੱਬ ਲਈ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਇਹ 29 ਤਰੀਕ ਦੀ ਲੜਾਈ ਹੋਈ ਹੋਈ ਸੀ ਤੇ ਬਲਵਿੰਦਰ ਸਰ ਬਹੁਤ ਜ਼ਿਆਦਾ ਟੌਰਚਰ ਕਰ ਰਹੇ ਸੀ ਬਹੁਤ ਜ਼ਿਆਦਾ ਸਾਉਂਨੇ ਬਲਵਿੰਦਰ ਐ ਸਹੀ ਥਾਣਾ ਕੋਤਵਾਲੀ ਤੋ ਜੀ ਕੀ ਕਹਿੰਦੇ ਸੀ ਤੇ ਉਹ ਕਹਿੰਦੇ ਸੀ ਤੁਹਾਡੇ ਤੇ ਪਰਚਾ ਪਾਣਾ ਹੈ ਬਹੁਤ ਜ਼ਿਆਦਾ ਟੌਰਚਰ ਮਤਲਬ ਕਿ ਉਹ ਕਹਿੰਦੇ ਸਾਨੂੰ ਪੈਸੇ ਦੋ ਨਹੀਂ ਤਾਂ ਸਾਡੇ ਨਾਲ ਰਾਤ ਰਹਿ ਕੇ ਜਾਇਵੇਂ ਬਹੁਤ ਜ਼ਿਆਦਾ ਟੌਰਚਰ ਕੀਤਾ ਜੀ ਉਹਨਾਂ ਨੇ ਸੇ ਇਹ ਕਹੀਏ ਗੱਲ ਇਹ ਬਲਵਿੰਦਰ ਸਰ ਨੇ ਹਾਂਜੀ ਕਰੋ ਕਹੀਏ ਗੱਲ ਐ ਜੀ ਸਭ ਪਰਸੋ ਤੁਸੀਂ ਇਕੱਲੇ ਸੀ ਹਾਂਜੀ ਮੈਂ ਇਕੱਲੇ ਸੀ ਤੇ ਨਾਲ ਮੇਰੀ ਦੋ ਸਿਸਟਰਾਂ ਸੀ ਜੀ ਉਹਦੇ ਸਾਹਮਣੇ ਸੀ ਮੇਰੀ ਗੁੜੀਆ ਵੀ ਸੀ ਨਾਲ ਅੱਛਾ ਹਾਂਜੀ ਤੇ ਕੋਈ ਤੁਸੀਂ ਕੀ ਕਰਨਗੇ ਸੀਗੇ ਉਦੋਂ ਪਰਸੋਂ ਦੇ ਬਾਰੇ ਉਹਨਾਂ ਨੇ ਬੁਲਾਇਆ ਸੀ ਜੀ ਅੱਛਾ ਹਾਂਜੀ ਕੀ ਕਹਿੰਦੇ ਹੋ ਤੁਸੀਂ ਤੁਹਾਨੂੰ ਕੀ ਵਾਕਿਆ ਘਟਨਾ ਕੀ ਹੋਈ ਕਹਿੰਦੇ ਜੀ ਆਪਣੇ ਹਸਬੰਦ ਨੂੰ ਬੁਲਾਓ ਜੀ ਸਾ ਮੈਂਨੇ ਹਸਬੰਦ ਵੀ ਬੁਲਾਤੇ ਤੇ ਮਤਲਬ ਕੀ ਉਹ ਕਹਿੰਦੇ ਜੀ ਤੁਹਾਡੇ ਤੇ ਪਰਚਾ ਦਰਜ ਕਰਨਾ ਹੈ ਜੀ ਤੇ ਸਾਡੇ ਕੋਈ ਸੁਣਵਾਈ ਨਹੀਂ ਆ ਉਹਦੇ ਜਿਹੜੀ ਜਿਹਦੇ ਨਾਲ ਸਾਡੇ ਲੜਾਈ ਹੋਈ ਸੀ ਨਾ ਉਹਨੇ ਇੱਕ ਵਿੱਚ ਬੰਦਾ ਪਾਇਆ ਹੋਇਆ ਉਹ ਨਿਬੜਨ ਨਹੀਂ ਦੇ ਰਿਹਾ ਸੀ ਉਹ ਮਿੰਟ ਮਿੰਟ ਬਾਅਦ ਕਹਿਵੋ ਜੀ ਇਹਨਾਂ ਦੇ ਪਰਚਾ ਪਾਓ ਜੀ ਇਹਨਾਂ ਦੇ ਪਰਚਾ ਪਾਓ ਜੀ ਤੇ ਹੁਣ ਤੁਸੀਂ ਹਸਪੀਟਲ 'ਚ ਕਿਵੇਂ ਆਏ ਹੋ ਜੀ ਜੇ ਮੈਂ ਸੁਸਾਇਟੀ ਕਿਰਨ ਦੀ ਕੋਸ਼ਿਸ਼ ਕੀਤੀ ਤਦੋਂ ਬਿੱਤੀ ਸੀ ਜੀ ਕੱਲ ਜੀ ਕੀ ਕਾਰਨ ਕੀ ਬਣਾ ਤੁਸੀਂ ਸੁਸਾਇਡ ਵਾਲਾ ਐਡਾ ਧਿਆਨ ਕਦਮ ਚੁੱਕ ਲਿਆ ਮੈਨੂੰ ਟੌਰਚਰ ਬਹੁਤ ਜ਼ਿਆਦਾ ਕਰ ਰਹੇ ਸੀ ਬਹੁਤ ਜ਼ਿਆਦਾ ਇੱਕ ਜਿੱਦ ਨਾਲ ਲੜਾਈ ਸੀ ਸਵਾਤੀ ਜ਼ਰਾ ਖੰਦ ਹਸਬੰਡ ਤੇ ਇੱਕ ਬਲਵਿੰਦਰ ਸਰ ਕੋਲੇਸ ਵਾਲਾ ਹਾਂਜੀ ਕੀ ਟੌਰਚਰ ਕੀ ਮੈਂ ਕਰਤੀ ਕੀ ਹੈ ਕਿ ਥੋੜਾ ਤਾਂ ਪਰਚਾ ਪਾਵਾਂਗੇ ਮੇਰੇ ਨਾਲ ਰਾਇ ਹੈ ਮੈਨੂੰ ਪੈਸੇ ਦੇ ਤੇ ਜ਼ਾਰਾ ਖਾਨ ਕਹਿੰਦੀ ਕਿ ਮੇਰਨੇ ਤਾਂ 30000 ਰੁਪਏ ਦਿੱਤਾ ਥੋੜੀ ਤਾਂ ਕਿਸੇ ਪਾਸੇ ਸੁਣਵਾਈ ਹੋਣੀ ਨਹੀਂ ਜੋ ਤੁਹਾਡੇ ਨਾਲ ਉਹਨਾਂ ਦੇ ਵੱਲੋਂ ਇਹ ਆਫਰ ਦਿੱਤੀ ਗਈ ਜਾਂ ਪੈਸੇ ਦੀ ਜਾਂ ਸੈਕਸ਼ੂਅਲ ਤੁਹਾਡੇ ਨਾਲ ਜਿਹੜੇ ਸਬੰਧ ਬਣਾਉਣ ਦੀ ਗੱਲ ਕੀਤੀ ਤਾਂ ਤੁਸੀਂ ਐਸਐਚਓ ਸਾਹਿਬ ਨੂੰ ਮਿਲੇਗਾ ਕਿਸੇ ਹੋਰ ਪੁਲਿਸ ਨੂੰ ਮੈਂ ਐਸਐਸਪੀ ਦੇ ਪੇਸ਼ ਹੋਈ ਸੀ ਜਾ ਕੇ ਜੀ ਉਹਨਾਂ ਦੇ ਲੀਡਰ ਨੇ ਫੋਨ ਕਰਿਆ ਸੀ ਜੀ ਤੇ ਉਹ ਕਹਿੰਦਾ ਜੀ ਮੈਂ ਜੋਤੀ ਨੂੰ ਭੇਜ ਰਿਹਾ ਤੁਸੀਂ ਉਹਦਾ ਨਵੇੜਾ ਕਰੋ ਕਿੰਤਮ ਕਾ ਤੁਹਾ ਕਹਿੰਦਾ ਠੀਕ ਹੈ ਜੀ ਭੇਜ ਦੋ ਤੇ ਸੁਖਵਿੰਦਰ ਸਰ ਮੈਨੇ ਪੁੱਛਦਾ ਤੁਸੀਂ ਕਿੱਥੇ ਗਏ ਸੀ ਮੈਂ ਕਹਾਂ ਜੀ ਸਰ ਜਿੱਥੇ ਜਾਣਾ ਸੀ ਉੱਥੇ ਗਏ ਸੀ ਕਹਿੰਦਾ ਸਾਨੂੰ ਤਾਂ ਪਤਾ ਹੀ ਐ ਤੂੰ ਕਿੱਥੇ ਗਈ ਸੀ ਮੈਂ ਕਹਾਂ ਐਸਐਸਪੀ ਦਾ ਸਰ ਗਈ ਸੀ ਮੈਂ ਆਪਣੀ ਦਰਖਾਸਤ ਕੜਵਾਨ ਗਈ ਸੀ ਕਹਿੰਦਾ ਜੋ ਤੇਨੇ ਕਰਨਾ ਕਰ ਲੈ ਕਹਿੰਦਾ ਜੋ ਸਾਨੂੰ ਕਰਨਾ ਤਾਂ ਅਸੀਂ ਕਰਕੇ ਛੱਡਾਂਗੇ ਹੁਣ ਮੰਗ ਕੀ ਕਰਦਾ ਇਨਸਾਫ ਚਾਹੀਦਾ ਜੀ ਬੰਨ ਫਿਲਾਸਫੀ ਇਹ ਮਾਮਲਾ ਹੈ ਜਿਹਦਾ ਲੇਡੀਜ਼ ਵੱਲੋਂ ਅਰਜੀ ਤੇ ਲਗਾਈ ਹੋਈ ਹੈ ਇਹ ਸਾਡੇ ਧਿਆਨ ਚ ਆਇਆ ਜ ਇੱਕ ਜੋਤੀਨਾ ਦੀ ਲੜਕੀ ਦਾਖਲ ਹੋਈ ਆ ਤੇ ਉਸ ਦੇ ਖਿਲਾਫ ਸਾਡੇ ਕੋਲੇ ਸਵਾਤੀ ਪਤਨੀ ਦਿਲਸ਼ਾਦ ਖਾਨ ਇਹਦੀ ਕੋਈ ਗਵਾਨ ਦੇ ਲੜਕੀ ਆ ਉਹਦੇ ਵੱਲੋਂ ਸਾਡੇ ਕੋਲੇ ਕੰਪਲੇਂਟ ਚੱਲਦੀ ਆ ਜੋ ਐਸਆਈ ਬਲਵਿੰਦਰ ਸਿੰਘ ਨੂੰ ਮਾਰਕ ਕੀਤੀ ਗਈ ਸੀ ਜਿਸ ਦੇ ਵਿੱਚ ਉਸ ਨੇ ਜੋਤੀਨਾ ਦੀ ਲੜਕੀ ਤੇ ਕਾਫੀ ਸੰਗੀਨ ਅਪਰਾਧ ਲਾਏ ਨੇਗੇ ਉਸ ਦੀ ਪਰਤਾਲ ਸਾਡੇ ਕੋਲੇ ਚੱਲ ਰਹੀ ਆ ਤੇ ਜਿਸ ਦੇ ਵਿੱਚ ਇੱਕ ਇਹਦਾ ਕੋਈ ਫਰੈਂਡ ਆ ਮੈਂ ਉਹਦਾ ਨਾਮ ਨਹੀਂ ਦੱਸਣਾ ਚਾਹੂੰਗਾ ਉਹਦੇ ਤੇ ਨਸ਼ੇ ਵੇਚਣ ਦੇ ਵੀ ਅਲੀਗੇਸ਼ਨ ਲੱਗੇ ਨੇ ਜਿਹਨੂੰ ਅਸੀਂ ਬਾਰ-ਬਾਰ ਅਸੀਂ ਉਹ ਚੈੱਕ ਕਰ ਰਿਹਾ ਘਰ ਉਹ ਹਾਜ਼ਰ ਨਹੀਂ ਮਿਲ ਰਿਹਾ ਤੇ ਉਹਨੂੰ ਇਹਨੂੰ ਹਦਾਇਤ ਕਰ ਰਹੇ ਆ ਵੀ ਉਹਨੂੰ ਹਾਜ਼ਰ ਕਰੇ ਤੇ ਉਸ ਦੇ ਇਹ ਦਰਖਾਸਤ ਦੇ ਵਿੱਚ ਵੀ ਅਲੀਗੇਸ਼ਨ ਨੇ ਸਾਡੇ ਕੋਲੇ ਖੁਫੀਆ ਤੌਰ ਤੇ ਵੀ ਇਨਫੋਰਮੇਸ਼ਨ ਹੈਗੀ ਆ ਕੁਝ ਇਨਪੁਟਸ ਹੈਗੇ ਨੇ ਉਹ ਨਸ਼ੇ ਦੇ ਸੌਣ ਦੇ ਵਿੱਚ ਜ ਜੋ ਇਸ ਡਰ ਦੇ ਇਹਜ ਦੇ ਵਿੱਚ ਇਹ ਆਪਣੀ ਪੇਸ਼ਵੰਦੀ ਵਾਸਤੇ ਇਹ ਸਾਰਾ ਇਹ ਪੇਸ਼ਵੰਦੀ ਵਾਸਤੇ ਦਾਖਲ ਹੋਈ ਆ ਪੁਲਿਸ ਦੇ ਉੱਤੇ ਦਬਾਅ ਪਾਉਣ ਦੇ ਖਾਤੇ ਵੀ ਪੁਲਿਸ ਤੇ ਦਬਾਅ ਪੈ ਜੇ ਤੇ ਪੁਲਿਸ ਇਹਦੇ ਪ੍ਰੈਸ਼ਰ ਅੰਡਰ ਪ੍ਰੈਸ਼ਰ ਇਹਨਾਂ ਦੇ ਕੋਈ ਕਾਰਵਾਈ ਨਾ ਕਰ ਸਕੇ ਸਰ ਦੋ ਮੁਲਾਜ਼ਮਾਂ ਦਾ ਨਾਮ ਲਿਆ ਜਾ ਰਿਹਾ ਹੈਗਾ ਕਿ ਪੈਸੇ ਦੀ ਮੰਗ ਕਰਨੀ ਹੈ ਕਿਵੇਂ ਦੇਖਦੇ ਉਹ ਅਸੀਂ ਆਪਣੇ ਬਿਹੱਫ ਤੇ ਕੋਈ ਇਨਵੈਸਟੀਗੇਸ਼ਨ ਜਾਂ ਕੋਈ ਹੋਰ ਦਾ ਪੱਖ ਜਾਣ ਨਹੀਂ ਜੇ ਕਿਸੇ ਨੇ ਵੀ ਕੋਈ ਸਾਡੇ ਅਧਿਕਾਰਤ ਦੇ ਇਲਜ਼ਾਮ ਲੱਗਦਾ ਉਹਨੂੰ ਅਸੀਂ ਵੈਰੀਫਾਈ ਜ਼ਰੂਰ ਕਰਾਂਗੇ ਪਰ ਮੇਨ ਗੱਲ ਇਹ ਇਹਨਾਂ ਨੂੰ ਜੋ ਅਸੀਂ ਦਰਖਾਸਤ ਇਹਨਾਂ ਦੇ ਬਰ ਖਿਲਾਫ ਆਈ ਹੈ ਉਸ ਦੀ ਪੇਸ਼ਬੰਦੀ ਦੀ ਵਿੱਚ ਕਿਸੇ ਦੀ ਚੱਕ ਚਕਾ ਕੇ ਇਹ ਪਲਾਨਡ ਤਰੀਕੇ ਨਾਲ ਦਾਖਲ ਹੋਈ ਹੈ ਵੀ ਇਹ ਪੁਲਿਸ ਨੂੰ ਅੰਡਰ ਪ੍ਰੈਸ਼ਰ ਕਰੇ ਤੇ ਵੀ ਇਸ ਤੇ ਕੋਈ ਕਾਰਵਾਈ ਨਾ ਕੀਤੀ ਜਾ ਸਕੇ ਫਿਰ ਵੀ ਅਸੀਂ ਜੇ ਇਹਨੇ ਕੋਈ ਅਲੀਗੇਸ਼ਨ ਲਾਇਆ ਉਹਨੂੰ ਸੀ ਪੂਰੀ ਗੰਭੀਰਤਾ ਨਾਲ ਅਸੀਂ ਇਹਨੂੰ ਚੈੱਕ ਕਰਾਂਗੇ ਇੱਥੇ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ ਜੋ ਜਿਸ ਦੇ ਜੋਤੀਨਾਮ ਦੀ ਲੜਕੀ ਜੋ ਇਹਦਾ ਫਰੈਂਡ ਦੀ ਮੈਂ ਗੱਲ ਕਰ ਰਿਹਾ ਉਹ ਸਾਡਾ ਥਾਣੇ ਦਾ ਪ੍ਰੋਬਲਮਡ ਅਫੈਂਡਰ ਭਗੋੜਾ ਵੀ ਹੈ ਜੋ ਇਹ ਸਾਰੀ ਗੇਮ ਇਹ ਹੈ ਵੀ ਪੁਲਿਸ ਦੇ ਦਬਾਅ ਪਾ ਕੇ ਪੁਲਿਸ ਤੋਂ ਬਚਣਾ ਚਾਹੁੰਦੇ ਨੇ ਜੋ ਬਿਲਕੁਲ ਨਹੀਂ ਅਸੀਂ ਕਾਨੂੰਨ ਮੁਤਾਬਕ ਅਸੀਂ ਕੰਮ ਕਰਾਂਗੇ ਕੋਈ ਵੀ ਕਿਸੇ ਨਾਲ ਧੱਕੇਬਾਜ਼ੀ ਨਹੀਂ ਹੋਊਗੀ ਆਦਰਸ਼ਾ ਸਾਰ ਟਾਈਮ ਲੈ ਕੇ ਗਏ ਹੋਇਆ ਦੋਨਾਂ ਦੇ ਸਾਈਨ ਨੇ ਜੋਤੀ ਤੇ ਸ਼ੋਭਤੀ ਇਹਦੇ ਚ ਬੋਲ ਰਹੇ ਆ ਇਹਨਾਂ ਨੂੰ ਬਸ ਵੀ ਉਹ ਬਾਹਰ ਅੰਦਰ ਹੋ ਜੇ ਕਿ